ਜ਼ਿੰਦਗੀ ਬਿਲਾਸ ਦੀ ਲੜੀ ਤਹਿਤ ਇੱਕੀਵੇਂ ਸਾਲ ਦਾ ਹਵਾਲਾ। ਇੱਕੀ ਸਾਲ ਇਨਸਾਨ ਦੀ ਉਮਰ ਹੋਈ, ਸਿਰ ਤੇ ਹੁਸਨ ਸੁਲੱਖਣਾ ਆਉਣ ਲੱਗਾ। ਜਦੋਂ ਆਣ ਜਵਾਨ ਦੀ ਮੁੱਛ ਫੁੱਟੀ, ਉਸੇ ਵਕਤ ਸ਼ੌਕੀਨੀਆਂ ਲਾਉਣ ਲੱਗਾ। ਦਿਲੋਂ ਭੁੱਲਿਆ ਨਾਮ ਪਰਮਾਤਮਾ ਦਾ, ਨਾਲ ਖੁਸ਼ੀ ਦੇ ਕਾਫੀਆਂ ਗਾਉਣ ਲੱਗਾ। ਸੂਰਤ ਆਪਣੀ ਦੇਖਦਾ ਵਿੱਚ ਸ਼ੀਸ਼ੇ, ਸੁਰਮਾ ਖੂਬ ਸਵਾਰ ਕੇ ਪਾਉਣ ਲੱਗਾ। ਜਿਵੇਂ ਸਿਖਰ ਦੁਪਹਿਰ ਦੇ ਵਕਤ ਲੋਕੋ, ਸੂਰਜ ਆਪਣਾ ਤੇਜ ਵਿਖਾਉਣ ਲੱਗਾ। ਬੂਟਾ ਅੰਬ ਦਾ ਜਿਸ ਤਰ੍ਹਾਂ ਫਲਣ ਵੇਲੇ, ਮੌਸਮ ਚੇਤ ਦੇ ਰੰਗ ਵਟਾਉਣ ਲੱਗਾ। ਵੇਲਾ ਨਹੀਂ ਜੇ ਯਾਦ ਮਰ ਜਾਵਣੇ ਦਾ, ਜਾਣੀ ਸੁੱਚੀਆਂ ਜਾਕਟਾਂ ਪਾਉਣ ਲੱਗਾ। ਦਾਰੂ ਕੰਜਰੀ ਮਾਸ ਸ਼ਰਾਬ ਪੀਵੇ, ਖੱਟੀ ਬਾਪ ਦੀ ਮਰਦ ਲੁਟਾਉਣ ਲੱਗਾ। ਬਲੀ ਕਾਮ ਬਲਕਾਰ ਦੇ ਵਿੱਚ ਆਇਆ, ਕੋਠੇ ਮੁਲਕ ਜਹਾਨ ਦੇ ਢਾਉਣ ਲੱਗਾ। ਚਿੱਟੇ ਕੱਪੜੇ ਥਾਨ ਪਸੰਦ ਨਹੀਂ, ਦੁੱਧ ਕਾਸ਼ਨੀ ਰੰਗ ਰੰਗਾਉਣ ਲੱਗਾ। ਚਾਰ ਰੋਜ਼ ਹੈ ਚੰਮ ਦੇ ਦਮ ਲੋਕੋ, ਹੇਮੂ ਬਾਣੀਏ ਵਾਂਗ ਚਲਾਉਣ ਲੱਗਾ। ਨਹੀਂ ਯਾਦ ਅਖੀਰ ਨੂੰ ਕਫਨ ਮਿਲਸੀ, ਬਾਣੇ ਕੰਜਰੀ ਵਾਂਗ ਲਗਾਉਣ ਲੱਗਾ। ਵਿੱਚ ਆਣ ਕੇ ਖੁਦੀ ਹੰਕਾਰ ਵੜਿਆ, ਹੱਥੀਂ ਪਕੜ ਕੇ ਡਾਂਗ ਡਰਾਉਣ ਲੱਗਾ। ਦਿਲ ਦੇ ਵਿੱਚ ਕ੍ਰੋਧ ਨੇ ਵਾਸ ਕੀਤਾ, ਮਾੜਾ ਦੇਖ ਗਰੀਬਾਂ ਨੂੰ ਢਾਉਣ ਲੱਗਾ। ਤਾਕਤ ਨਹੀਂ ਸਮਾਮਦੀ ਵਿੱਚ ਜਾਮੇ, ਮੁਗਦਰ ਜ਼ੋਰ ਦੇ ਨਾਲ ਉਠਾਉਣ ਲੱਗਾ। ਕਰਕੇ ਰੋਜ਼ ਬਦਫੈਲੀਆਂ ਜਰਦਗਾਜੀ, ਦੌਲਤ ਖਾਕ ਦੇ ਵਾਂਗ ਲੁਟਾਉਣ ਲੱਗਾ। ਨਹੀਂ ਕਿਸੇ ਦੀ ਚਾਲ ਪਸੰਦ ਕਰਦਾ, ਨਾਲ ਮੜਕਦੇ ਕਦਮ ਟਿਕਾਉਣ ਲੱਗਾ। ਦਿਲੋਂ ਭੁੱਲਿਆ ਖੌਫ ਪਰਮਾਤਮਾ ਦਾ, ਨੂੰਹਾਂ ਬੇਟੀਆਂ ਦੇਖ ਤਕਾਉਣ ਲੱਗਾ। ਮਾਰ ਮਾਰ ਕੇ ਚੋਰੀਆਂ ਧਾੜਿਆਂ ਨੂੰ, ਦੇਖੋ ਸੂਰਮਾ ਮਰਦ ਕਹਾਉਣ ਲੱਗਾ। ਨੇਕ ਚੱਲਣੀਆਂ ਛੱਡ ਬਦ ਚੱਲਣ ਹੋਇਆ, ਮਾਂ ਬਾਪ ਨੂੰ ਰੋਜ਼ ਸਤਾਉਣ ਲੱਗਾ। ਦੇਖੋ ਆਣ ਸ਼ਿਕਾਰ ਦਾ ਸ਼ੌਂਕ ਲੱਗਾ, ਪਾਪੀ ਜੰਗਲੀ ਜੀਵ ਦਿਖਾਉਣ ਲੱਗਾ। ਬੱਧਾ ਘੁੱਟ ਕੇ ਲੱਕ ਬਦਫੈਲੀਆਂ ਤੇ, ਵੱਡਾ ਪਾਪ ਵੱਡਾ ਬਾਪ ਦਾ ਨਾਮ ਕਰਾਉਣ ਲੱਗਾ। ਕੰਮਾਂ ਖੋਟਿਆਂ ਵਿੱਚ ਗਲਤਾਨ ਹੋ ਕੇ, ਸੱਚੇ ਰੱਬ ਨੂੰ ਦਿਲੋਂ ਭੁਲਾਉਣ ਲੱਗਾ। ਐਬਾਂ ਵਿੱਚ ਗਵਾਏ ਕੇ ਯੁਵਾ ਅਵਸਥਾ, ਬੁੱਢਾ ਹੋਏ ਕੇ ਫੇਰ ਪਛਤਾਉਣ ਲੱਗਾ। ਦਇਆ ਸਿੰਘ ਅਠੋਤਰੀ ਪਕੜ ਮਾਲਾ, ਰੁੱਸੇ ਰੱਬ ਨੂੰ ਫੇਰ ਮਨਾਉਣ ਲੱਗਾ। ਬਾਈ ਸਾਲ ਦੀ ਅਵਸਥਾ ਦਾ ਹਵਾਲ। ਬਾਈ ਸਾਲ ਅੰਦਰ ਬੈਠਾ ਬੰਨ੍ਹਦਾ ਵੇ, ਅੱਖੀਂ ਦੇਖਦਾ ਯਾਰ ਦਿਲਦਾਰ ਤੁਰਦੇ। ਮਰਨ ਇਸ ਇਨਸਾਨ ਨੂੰ ਭੁੱਲਿਆ ਏ, ਅੱਖੀਂ ਦੇਖਦਾ ਆਣ ਸਰਦਾਰ ਤੁਰਦੇ। ਹੋਵਣ ਜੁਦਾ ਨਾ ਕਿਸੇ ਦੇ ਯਾਰ ਯਾਰੋ, ਆਪ ਮਰਨ ਤੇ ਕਈਆਂ ਨੂੰ ਮਾਰ ਤੁਰਦੇ। ਪਿੱਛੋਂ ਖਿਜ਼ਾਂ ਫਿਰ ਜਾਂਵਦੀ ਬੂਟਿਆਂ ਤੇ, ਪੁੱਤਰ ਛੱਡ ਕੇ ਬਾਗ ਬਹਾਰ ਤੁਰਦੇ। ਮਗਰੋਂ ਵਿੱਚ ਦੁਕਾਨ ਦੇ ਸੁੰਨ ਹੁੰਦੀ, ਜਦੋਂ ਬਾਣੀਏ ਛੱਡ ਬਾਜ਼ਾਰ ਤੁਰਦੇ। ਤਦੋਂ ਖੇਲ ਸ਼ਤਰੰਜ ਦੀ ਖੁੱਲ੍ਹ ਹੁੰਦੀ, ਤਦੋਂ ਖੇਲ ਸ਼ਤਰੰਜ ਦੀ ਗੁੱਲ ਹੁੰਦੀ, ਖੇਲਣ ਵਾਲੜੇ ਬਾਜ਼ੀਆਂ ਹਾਰ ਤੁਰਦੇ। ਖਰੀਦਦਾਰ ਮੁੜ ਜਾਂਵਦੇ ਲੈਣ ਵਾਲੇ, ਜਦੋਂ ਛੱਡ ਕੇ ਹੱਟ ਅਤਾਰ ਤੁਰਦੇ। ਬੈਠ ਕੋਲ ਦੇ ਕੋਲ ਹਕੀਮ ਰਹਿੰਦੇ, ਜਦੋਂ ਹੋਏ ਕਿ ਸਖਤ ਬਿਮਾਰ ਤੁਰਦੇ। ਨਿਕਲੇ ਜਿੰਦ ਨਾ ਚੰਦਰੀ ਉਸ ਵੇਲੇ, ਜਦੋਂ ਹੋਏ ਕਿ ਸਖਤ ਲਾਚਾਰ ਤੁਰਦੇ। ਉਸ ਘੜੀ ਕਿਆਮਤਾਂ ਆਉਂਦੀਆਂ ਨੇ, ਜਿਹੜੇ ਘੜੀ ਹੋ ਜਾਣ ਦਾ ਗਮਖਾਰ ਤੁਰਦੇ। ਮਾਲਮ ਦਰਦ ਲੋਕੋ ਦਰਦ ਵਾਲਿਆਂ ਨੂੰ, ਰੋਣਾ ਪਾਏ ਕੇ ਜਿਨ੍ਹਾਂ ਦੇ ਯਾਰ ਤੁਰਦੇ। ਆਪ ਇਸ ਜਹਾਨ ਤੋਂ ਕੂਚ ਕਰਕੇ, ਦੇ ਕੇ ਸਿਰਾਂ ਤੇ ਗਮਾਂ ਦਾ ਭਾਰ ਤੁਰਦੇ। ਪਿੱਛੋਂ ਉਮਰ ਦਾ ਰੋਵਣਾ ਪੇਸ਼ ਆਵੇ, ਹੱਸ ਕੇ ਜੱਗ ਤੋਂ ਰੋਜ਼ ਗੁਜ਼ਾਰ ਤੁਰਦੇ। ਫੇਰ ਸ਼ਕਲ ਜਹਾਨ ਤੋਂ ਗੁੰਮ ਹੁੰਦੀ, ਦੇ ਕੇ ਨਜਾ ਵਕਤ ਦੀਦਾਰ ਤੁਰਦੇ। ਸਾਰੀ ਉਮਰ ਨਾ ਭੁੱਲਦੇ ਦੋਸਤਾਂ ਨੂੰ, ਦਿਲਬਰ ਪਾਏ ਕੇ ਸਖਤ ਪਿਆਰ ਤੁਰਦੇ। ਚੱਕਣ ਬਿਸਤਰਾ ਵਾਂਗ ਮੁਸਾਫਰਾਂ ਦੇ, ਨਹੀਂ ਪੁੱਛ ਕੇ ਵਾਰ ਕੋ ਵਾਰ ਤੁਰਦੇ। ਰਹੇ ਝਾਕ ਨਾ ਪਰਤ ਕੇ ਆਵਣੇ ਦੀ, ਨਹੀਂ ਕਰਕੇ ਕਦੀ ਇਕਰਾਰ ਤੁਰਦੇ। ਮਿਲਦੀ ਇੱਕ ਨਾ ਕੱਟਣੀ ਰਾਤ ਅੰਦਰ, ਵਸਣ ਵਾਸਤੇ ਮਹਿਲ ਉਸਾਰ ਤੁਰਦੇ। ਘਰੀਂ ਛੱਡ ਕੇ ਪਿਛਲਿਆਂ ਵਾਰਸਾਂ ਨੂੰ, ਲੱਦ ਬੋਰੀਆਂ ਸ਼ੁਤਰ ਮੁਹਾਰ ਤੁਰਦੇ। ਨਹੀਂ ਨਾਲ ਲੈ ਜਾਵਣੀ ਇੱਕ ਕੌਡੀ, ਘਰੀਂ ਛੱਡ ਕੇ ਲਾਲ ਜਵਾਹਰ ਤੁਰਦੇ। ਲੈ ਕਰ ਜਾਂਵਦੇ ਉਮਰ ਬੇਦਾਵਿਆਂ ਨੂੰ, ਛੱਡ ਮਹਿਲ ਹਵੇਲੀਆਂ ਬਾਹਰ ਤੁਰਦੇ। ਪਏ ਵਿੱਚ ਦੁਕਾਨ ਦੇ ਵਹੀ ਖਾਤੇ, ਪੱਲੇ ਝਾੜ ਸਾਰੇ ਸ਼ਾਹੂਕਾਰ ਤੁਰਦੇ। ਧਰੇ ਪੇਟੀਆਂ ਵਿੱਚ ਅਸ਼ਟਾਮ ਰਹਿੰਦੇ, ਦਿੱਤੇ ਛੱਡ ਕੇ ਕਰਜ਼ ਉਧਾਰ ਤੁਰਦੇ। ਦਇਆ ਸਿੰਘ ਪਰ ਨਿਕਲੇ ਧਾਹ ਲੰਮੀ, ਜਦੋਂ ਚੁੱਕ ਕੇ ਚਾਰ ਕੁਹਾਰ ਤੁਰਦੇ। ਦਇਆ ਸਿੰਘ ਪਰ ਨਿਕਲੇ ਧਾਹ ਲੰਮੀ, ਜਦੋਂ ਚੁੱਕ ਕੇ ਚਾਰ ਕੁਹਾਰ ਤੁਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।